ਲੋ ਬਾਈ ਸੋਨਾਲੀਕਾ ਵਾਲਿਆਂ ਵੱਲ ਆ ਗਏ ਤੇ ਅੱਜ ਇਹਨਾਂ ਨੇ ਨਵਾਂ ਮਾਡਲ ਲਾਂਚ ਕਰਨਾ ਬਾਈ। ਕੱਪੜਾ ਪਾਇਆ ਹੋਇਆ ਉੱਪਰ। ਦੇਖਦੇ ਵਿੱਚੋਂ ਕਿਆ ਕੱਢਦੇ ਜੇ।
ਕਿੱਥੇ ਚੱਲਿਆ ਯਾਰ ਤੂੰ? ਕਾਲੇ ਭਾਈ ਆ ਜਾ।
ਆ ਜਾਓ ਆ ਜਾਓ ਬਾਈ, ਚਲੋ। ਲੈ ਜੀ।
ਵੀਡੀਓ ਫੋਟੋ ਖਿੱਚ ਤੂੰ।
ਖਿੱਚਦੀਆਂ ਫੋਟੋਆਂ ਤਾਂ ਜੀ।
ਕਰੋ ਸਾਹਿਬ ਤੁਸੀਂ ਵੀ ਓਪਨਿੰਗ ਤੁਸੀਂ ਕਰਨਾ ਇਹਨੂੰ ਪਿੱਛੇ ਕਰਨਾ।
ਲਿਆਓ ਜੀ, ਲਿਆਓ।
ਸਾਰੇ ਕਲਾਈਮਿੰਗ ਵੀ ਬਾਕੀ।
ਲਓ ਜੀ। DI 55 ਲਾਂਚ ਕਰਤਾ ਜੀ।
ਇਹ ਸਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਇਹ ਸਾਡਾ ਨਵਾਂ ਟਰੈਕਟਰ ਸਰ ਲਾਂਚ ਹੋਇਆ DI 55 ਤਿੰਨ ਸਿਲੰਡਰ 16 ਨੂੰ 28 ਦੇ ਟਾਇਰ ਦੇ ਵਿੱਚ।
ਠੀਕ ਹੈ ਜੀ।
ਇਹਦੀ NM torque ਜਿਹੜੀ ਹੈਗੀ ਹੈ 235 NM ਆਈ ਸਰ।
ਠੀਕ ਹੈ ਜੀ।
ਇਹ ਸਾਡਾ ਇਸ ਵੇਲੇ ਦਾ ਬੈਸਟ ਟਰੈਕਟਰ ਜਿਹੜੀ ਸੇਲ ਹੋ ਰਹੀ ਹੈ ਮਾਰਕੀਟ ਦੇ ਵਿੱਚ ਨੰਬਰ 1 ਵੀ can say that. ਉਹ ਤੁਸੀਂ ਸਾਰੇ ਜਣੇ ਇਹਦੇ ਬਾਰੇ ਦੇਖੋ ਜਰਾ ਇਹਨੂੰ ਖੋਲ ਕੇ, ਮਨੀਸ਼ ਇਹਨੂੰ ਖੋਲ ਕੇ ਦਿਖਾਓ ਯਾਰ।
ਲਿਆਓ ਜੀ। ਤਿੰਨ ਸਿਲੰਡਰ ਚ ਕੱਢਤਾ ਹੈ ਜੀ।
ਹਾਂਜੀ, ਤਿੰਨ ਸਿਲੰਡਰ ਦਾ ਜੀ।
ਹੈਲੋ ਹਾਂ ਵੀਰ ਹੈਲੋ
ਲੈ ਬਾਈ, ਤਿੰਨ ਸਿਲੰਡਰ ਲਾਂਚ ਕਰਤਾ।
ਜੱਗੂ ਤਿੰਨ ਸਿਲੰਡਰ ਆ ਗਿਆ ਹੈਲੋ ਹਾਂ ਵੀਰ
ਹਾਂਜੀ ਹਾਂ। DI 55 16 ਦੇ ਟਾਇਰ ਕਰਤੇ ਬਾਈ, ਮੁਰਲੇ 750 ਦੇ।
ਫੜੋ ਭਾਈ ਇੱਥੇ ਤੁਸੀਂ ਖੜਾ ਹੋ ਸਾਰੇ ਜਣੇ, ਸਾਰੇ ਜਣੇ ਖੜਾ ਹੋ ਯਾਰ।
ਠੀਕ ਹੈ ਜੀ। ਇਹ ਹਾਰਸ ਪਾਵਰ ਕਿੰਨੀ ਬਣਾਤੀ ਬਾਈ? 55 55 ਹਾਰਸ ਪਾਵਰ 55 HP ਚ ਕਰਿਆ ਬਾਈ ਇਹ।
ਬਾ ਇੱਧਰ ਨੂੰ ਦੇਖੋ ਤੁਸੀਂ ਨਾਰਮਲ ਵੀ।
ਜੀ ਸੱਬਾ ਬਾਈ ਨੂੰ ਮਿਲੋ ਬਾਈ, ਹੋਰ ਸੱਬੇ ਵੀਰੇ?
ਹਾਂ ਵੀਰ ਹਾਂ ਬਾਈ ਕਿਸਾਨ ਕੇ ਹੱਥ ਜੋੜ ਕੇ ਦੱਸ
ਸੱਬਾ ਬਾਈ ਸਪੈਸ਼ਲੀ ਪਹੁੰਚੇ ਅੱਜ ਸੋਨਾਲੀਕਾ ਵਾਲੇ ਕੋਲ।
ਮੈਂ ਤਾਂ ਚੱਲਿਆ ਤਾ ਵੀਰ ਆ ਮੇਰਾ ਵੀਰ ਆਇਆ
ਉਹ ਸਾਡਾ ਬਾਈ ਪਾਵਲਾ ਵੀਰ ਸਾਡਾ।
ਨਾ ਨਾ ਇਹ ਆਇਆ ਹੁਣ ਨਵਾਂ ਬਾਈ ਮਾਡਲ ਹੈ
ਬਾਈ ਆਹ, ਬਾਈ ਇਹ ਜੌਂਡੀਰ ਵਾਲੇ ਕਿੱਧਰ ਆ ਗਏ? ਜੌਂਡੀਰ ਵਾਲੇ ਕਿੱਧਰ ਆ ਗਏ ਸੋਨਾਲੀਕਾ ਚ ਬਾਈ? ਹੈ ਸੱਬੇ ਬਾਈ?
ਹੈ ਵੀਰ ਚਲੋ ਆ ਭਰਾ ਆਪਣੇ ਗੋਡੀ ਹੈ
ਹਾਂਜੀ। ਆ ਗਏ ਜੀ, ਆ ਗਏ। ਆ ਗਏ ਜੀ, ਆ ਗਏ।
ਇਹਨੂੰ ਬੋਲਣਾ ਨਹੀਂ
ਲੋ ਜੀ ਬਾਈ, ਟਰੈਕਟਰ ਕੱਢ ਲਿਆ ਬਾਹਰ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਅੰਦਰ ਦਾ ਰੌਲਾ ਰੱਪਾ ਖਾਸਾ ਤਾ।
ਮੈਂ ਪੁੱਛੀ ਜਾਣਾ ਮੈਨੂੰ
ਤੇ ਪਹਿਲਾਂ ਇਹ ਬਾਈ 4 ਵੀਲ 'ਚ ਆਉਂਦਾ ਤਾ ਟਰੈਕਟਰ ਇਹ।
ਫੋਰ ਵੀਲ ਚ ਹੁਣ ਵੀ ਆਂਦਾ ਏ ਆਉਂਦਾ ਏ ਹੁਣ ਹਾਂ ਫੋਰ ਵੀਲ ਚ ਵੀ ਆਂਦਾ ਇਹ ਤੇ ਟੂ ਵੀਲ ਚ ਵੀ ਆਂਦਾ ਇਹ।
ਆਉਂਦਾ ਹੈ ਨਾ ਨਾ, ਪਹਿਲਾਂ ਪਹਿਲਾਂ ਤਾਂ 4 ਵੀਲ 'ਚ ਹੀ ਆਇਆ ਇਹ। ਠੀਕ ਆ।
ਇਹ 16 9 28 ਦੇ ਟਾਇਰ ਇਹਦੇ ਪਿਛਲੇ।
ਠੀਕ ਆ ਬਾਈ। ਯਾਰ ਤੁਸੀਂ ਕਹਿੰਦੇ ਟਰੈਕਟਰ ਅੱਜ ਲਾਂਚ ਕਰਿਆ, ਟਰੈਕਟਰ ਮੈਂ ਕੱਦਾ ਦੇਖ ਰਿਹਾ ਲੋਕਾਂ ਕੋਲ ਇਹ।
ਉਹ ਇਹ ਮਾਡਲ ਨਹੀਂ ਆਇਆ ਪਹਿਲਾਂ
ਨਹੀਂ ਅੱਜ ਲਾਂਚ ਕੀਤਾ ਜੀ ਇਹ ਮਾਡਲ ਅੱਜ ਲਾਂਚ ਕੀਤਾ ਸਰ ਇਹ।
ਨਹੀਂ, ਜਿਹੜਾ ਜਿਹੜਾ ਪਹਿਲਾਂ ਅੱਗੇ ਆਉਂਦਾ, ਉਹ ਕਿਹੜਾ ਚਾਰ ਸਿਲੰਡਰ ਵਾਲਾ ਦਾ?
ਅੱਜ ਆਇਆ।
ਉਹ ਚਾਰ ਸਿਲੰਡਰ ਵਾਲਾ ਸੀਗਾ।
ਅੱਛਾ, ਉਹ ਚੀਜ਼ ਹੋਰ ਆ।
ਇਹ ਤਿੰਨ ਵਾਲਾ ਜੱਗੂ
ਹਾਂ ਉਹ ਚੀਜ਼ ਹੋਰ ਹੈ।
ਅੱਛਾ, ਹੁਣ ਮਤਲਬ ਕਿ DI 55 ਤਿੰਨ ਸਿਲੰਡਰ 'ਚ ਆਊਗਾ।
ਹਾਂਜੀ ਹਾਂਜੀ।
ਤਿੰਨ ਚ ਆਊਗਾ ਜੱਗੂ ਪਤਾ ਕਿਆ ਆ ਦੇਖ ਬੁੱਗੇ ਦਾ ਤਿੰਨ ਸਿਲੰਡਰ ਹੈ ਇਹਦਾ ਮਾਰਕਾ ਹੋਰ ਹੈ ਛੋ ਉਹਨਾਂ ਨੇ ਹੋਈ ਲਾਤੀ ਤੇ ਪਾਵਰ ਉਹਦੇ ਨਾਲ ਵੀ ਦੁੱਗਣੀ ਹੈ ਟਰਬੋ ਕੱਢਤਾ ਇਹਨਾਂ ਨੇ ਟਰਬੋ ਨਹੀਂ ਹੈਗਾ ਸਾਦਾ ਇਹ ਬਈ ਤਕਨੀਕੀ ਬਹੁਤ ਤਕੜੀ ਕਰਤਾ ਰੈਟਰ ਉਨੀ ਹੋ ਜਾਨ ਵਾਲੇ ਮਾਰਵਾ ਆਪਾਂ ਕਹਿ ਦਿੰਦੇ ਟਰਬੋ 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 ਵੀ ਕੁਝ ਨਹੀਂ ਕਰਦਾ ਸਾਲਾ ਸਾਦਾ ਸਾਦਾ ਹੀ ਹੁੰਦਾ ਲਾ ਦੇ
ਹਾਂਜੀ। ਠੀਕ ਆ। ਹਾਂ। ਅੱਛਾ। ਟਰਬੋ ਤਾਂ ਨਹੀਂ ਹੈਗਾ ਯਾਰ ਇਹ। ਹਾਂ, ਅੱਛਾ। ਹਾਂ। ਬਿਲਕੁਲ ਬਿਲਕੁਲ ਬਾਈ। ਹੂੰ। ਉਹ ਤਾਂ ਹੈ ਜੀ। ਬਾਕੀ ਬਾਈ ਮਾਡਲ ਤਾਂ ਤੁਹਾਨੂੰ ਪਤਾ ਸੋਨਾਲੀਕਾ ਦੇ ਬਹੁਤ ਸਾਰੇ ਨੇ। ਠੀਕ ਹੈ ਜੀ DI 50 750 60 DI 42 45 34 35 ਤੇ 700 ਬਹੁਤ ਮਾਡਲ ਨੇ ਬਾਈ ਸੋਨਾਲੀਕਾ ਦੇ।
ਟਾਇਰ ਉਹੀ ਹੈ ਦੇਖ ਟਾਇਰ ਉਹੀ ਹੈ
ਫਿਰ ਬਾਅਦ ਚ ਇਹਨਾਂ ਦੇ ਟਾਈਗਰ ਸ਼ੋਅ 'ਚ ਆ ਜਾਂਦੇ ਆ ਸੇਮ ਉਹੀ ਮਾਡਲ। ਠੀਕ ਹੈ ਜੀ।
ਬਾਕੀ ਬਾਈ ਇਹਦਾ ਆਪਾਂ ਰੇਟ ਦੱਸ ਦਿੰਨੇ ਆ। ਰੇਟ ਇਹ ਕਹਿੰਦੇ ਜੀ ਸੱਤ ਲੱਖ ਚੌਂਹਠ ਹਜ਼ਾਰ ਰੁਪਈਆ। ਠੀਕ ਹੈ ਜੀ, ਸੱਤ ਚੌਂਹਠ। ਬਾਕੀ ਕਾਗਜ਼ਾਂ ਕ- ਪੱਤਰਾਂ ਦਾ ਖਰਚਾ ਲੱਗ ਗਿਆ ਪੰਦਰਾਂ ਵੀਹ ਹਜ਼ਾਰ ਰੁਪਈਆ।
ਗੇਅਰ ਦੀ ਸਪੀਡ ਦੇਖ ਲੈ ਦੇਖ ਗੇਅਰ ਦੀ ਸਪੀਡ 15 ਸਪੀਡ ਗੇਅਰ ਦੀ ਸਪੀਡ ਇੰਨੀ ਹੈ।
ਠੀਕ ਹੈ ਜੀ। ਤੇ ਲਿਆ ਬਾਈ ਸਭੇ ਦੱਸ ਕੇ ਹਾਂ ਜੀ। 15 ਸਪੀਡਾਂ ਸਭੇ ਵੀਰੇ।
ਹਾਂ, ਟਰੈਕਟਰ ਬਹੁਤ ਤਕੜਾ ਬਾਈ।
ਹੂੰ। ਠੀਕ ਆ।
ਹੂੰ
ਤੇ ਅੱਗੇ ਬਾਈ ਬਾਈ ਨੇ ਦੱਸਿਆ ਵੀ ਪਹਿਲਾਂ ਚਾਰ ਸਿਲੰਡਰ ਇੰਜਣ 'ਚ ਆਉਂਦਾ ਤਾਂ ਹੁਣ ਤਿੰਨ ਸਿਲੰਡਰ 'ਚ ਲਾਂਚ ਕਰਿਆ।
ਸਿਲੰਡਰ ਹਾਂ
ਠੀਕ ਹੈ ਜੀ। ਇੱਧਰ ਹੈਗੇ ਗੇਅਰ ਜੀ 1 2 3 4 ਰਿਵਰਸ, ਠੀਕ ਹੈ ਜੀ। ਉੱਧਰ ਲੋ ਹਾਈ ਮੀਡੀਅਮ ਆ ਜੀ, ਤੀਆ ਗੇਅਰ ਲੱਗਿਆ ਵਾ, ਠੀਕ ਹੈ ਜੀ। ਬਾਕੀ ਸਭ ਤੋਂ ਬੜੀ ਗੱਲ ਇਹਨੂੰ ਆਈਪੀਟੀ ਵਾਲਾ ਲੀਵਰ ਵੀ ਦਿੱਤਾ ਬਾਈ।
ਬਾਈ ਮੈਂ ਕਹਿੰਦਾ ਦੂਏ ਟਰੈਕਟਰਾਂ ਨਾਲੋਂ ਸਭ ਤੋਂ ਵਧੀਆ ਟਰੈਕਟਰ ਹੈ ਇਹ। ਟਰਬੋ ਟੁਰਬੇ ਨਾਲੋਂ।
ਸੱਬੇ।
ਨਹੀਂ ਟਰਬੋ ਟਰਬੋ ਕਹਿੰਦੇ ਇਹਦਾ ਬਹੁਤ ਦਿਮਾਗਬਾਜੀ ਕਰਾਈ ਸੀ ਲੋਕਾਂ ਨੇ
ਹਾਂ ਹਾਂ। ਤੂੰ ਯਾਰ ਤੂੰ ਤਾਂ ਸਾਰੇ ਟਰੈਕਟਰ ਦੀਆਂ ਸਿਫਤਾਂ ਕਰੀ ਜਾਂਦਾ ਯਾਰ।
ਯਾਰ ਨਹੀਂ ਮੈਂ ਤਾਂ ਇਹਦੀ ਕਰੂੰਗਾ ਜਿਹੜਾ ਟਰੈਕਟਰ ਆ।
ਜੇ ਤੈਨੂੰ ਮੈਂ ਜੇ ਤੈਨੂੰ ਮੈਂ ਸਵਰਾਜ ਵੱਲ ਲੈ ਗਿਆ ਤਾਂ ਉਹਦੀਆਂ ਸਿਫਤਾਂ ਕਰ ਦੇਣਾ।
ਮੈਂ ਉਹ ਨਹੀਂ ਨਹੀਂ ਜਿਹੜੀ ਚੀਜ਼ ਵਧੀਆ ਮੈਂ ਉਹਦੀ ਕਰੂੰਗਾ।
ਹਾਂ।
ਮੈਂ ਮਕੈਨਿਕ ਆ ਯਾਰ।
ਅੱਛਾ।
ਮੇਰੇ ਕੋਲ ਗੱਡੀਆਂ ਕਿ- ਕਿ- ਕਿੰਨੀ ਕਿਸਮ ਦੀਆਂ ਹੁੰਦੀਆਂ।
ਅੱਜ ਕਿੰਨਾ ਕੁ ਕਾਇਮ ਹੋਇਆ ਵਾ ਤੂੰ?
ਹੁਣੇ ਹੋਇਆ ਤਾਂ ਮੈਂ ਤਾਂ ਇੰਨੇ ਨੂੰ ਇਹ ਲਿਆ।
ਅੱਛਾ।
ਘਰ ਨੂੰ ਚੱਲਿਆ ਤਾਂ ਮੈਂ ਤਾਂ।
ਅੱਛਾ।
ਤੇਰੇ ਸਾਹਮਣੇ ਗੱਡੀ ਖੁੱਲੀ ਵੀ ਸੀ।
ਠੀਕ ਆ ਬਾਈ, ਠੀਕ ਆ।
ਉਹ ਵੀ ਗੱਡੀ ਪਰਮਾਣੂ ਮਾਸ਼ਾਅੱਲਾ ਚੰਡੀਗੜ੍ਹ ਅਮਨ ਕੁੰਭ ਕਾ ਗਈ
ਠੀਕ ਆ। ਬਾਕੀ ਬਾਕੀ ਇਹਨਾਂ ਨੇ ਰੋਟਾਵੇਟਰ ਵੀ ਮੰਗਾ ਲਿਆ ਬਾਈ, ਗਰਬਾਜ ਵਾਲੇ ਕਿਵੇਂ ਰੋਟਾਵੇਟਰ ਇਹ?
ਬਾਈ ਇਹਦੇ ਬਾਰੇ ਤਾਂ ਪਤਾ ਨਹੀਂ ਮੈਨੂੰ ਤਾਂ ਮੇਰੇ ਆਪਣੇ ਬਾਰੇ ਪਤਾ।
ਰੋਟਾਵੇਟਰ ਠੀਕ ਆ।
ਸ਼ਕਤੀਮਾਨ ਬਾਰੇ ਪਤਾ। ਇਹਨਾਂ ਬਾਰੇ ਮੈਨੂੰ ਨਹੀਂ ਪਤਾ।
ਸ਼ਕਤੀਮਾਨ ਸ਼ਕਤੀਮਾਨ ਤਾਂ ਬਈ ਆਏ ਹਾਏ, ਸ਼ਕਤੀਮਾਨ ਤਾਂ ਹੇਓ ਟੌਪ ਤੇ ਆ ਬਾਈ, ਹਨਾ?
ਸ਼ਕਤੀਮਾਨ ਤਾਂ ਮੇਰੀ ਜਾਨ ਹੈ। ਸ਼ਕਤੀਮਾਨ ਤਾਂ ਹੂੰ।
ਠੀਕ ਆ।
ਪਰ ਇਹ ਟਰੈਕਟਰ ਵੀ ਮੇਰੀ ਜਾਨ
ਬਾਈ ਸਾਡੇ ਗਰਬਾਜ ਵਾਲਿਆਂ ਨੇ, ਇਹਨਾਂ ਨੇ ਸੋਨਾਲੀਕਾ ਵਾਲਿਆਂ ਨੇ ਰੋਟਾਵੇਟਰ ਮੰਗਾਏ ਨੇ ਗਰਬਾਜ ਦੇ, ਗਰਬਾਜ ਕੰਪਨੀ ਦੇ ਦੋ ਮਾਡਲ ਖੜੇ ਆ, 7 ਫੁੱਟਾ ਤੇ 8 ਫੁੱਟਾ। ਠੀਕ ਹੈ ਜੀ। ਜੇ ਕੋਈ ਹੋਇਆ ਚਾਹਵਾਨ ਵੀਰ ਸੱਜਣ ਦੇਖ ਲਿਓ ਜੀ। ਤੇ ਵੈਸੇ ਇਹਦਾ ਰੇਟ ਸ਼ਕਤੀਮਾਨ ਨਾਲੋਂ ਘੱਟ ਆ ਬਾਈ, ਫਰਕ ਹੈ ਇਹਨਾਂ ਦਾ।
ਆ ਜੱਗੂ
ਰੇਟ ਦਾ ਪ੍ਰੋਪਰ ਬਾਈ ਪਤਾ ਨਹੀਂ ਇਹਨਾਂ ਦਾ ਕਿੰਨੇ ਕੁ ਦਾ ਹੋਊਗਾ, ਤੁਹਾਨੂੰ ਪੁੱਛ ਕੇ ਦੱਸ ਦਾਂਗੇ। ਜੇ ਕਿਸੇ ਨੇ ਜਾਣਕਾਰੀ ਲੈਣੀ ਹੋਈ ਤਾਂ ਉਹ ਨੰਬਰ ਹੈ, ਕਾਲ ਕਰ ਲਿਓ 98158 43628। ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਬਾਈ ਹੋਇਆ ਕਿਸੇ ਦਾ ਮਨ Sonalika DI 55 ਲੈਣ ਦਾ ਤਾਂ ਦੇਖ ਲਿਓ। ਰੇਟ ਵੀ ਜਾਣੀ ਕਿ 750 ਨੂੰ ਰੇਟ ਘੱਟ ਹੈ ਬਾਈ। ਪਾਵਰ ਕਹਿ ਰਹੇ ਆ ਵੀ ਉੱਦਾਂ ਕਾਪੀ ਤੇ ਤਾਂ ਬਾਈ ਅੰਦਰੇ ਚੜ੍ਹਨੀ ਆ, ਪਰ ਇਹ ਕਹਿ ਰਹੇ ਆ ਵੀ ਇਹ 55 HP ਦਾ।
ਉਹ ਜੱਗੂ ਮੇਰੇ ਦੇ ਬਹੁਤ ਕੰਮ ਦੇ ਉੱਪਰੋਂ ਦੇਖੀ ਆ ਦੇਖੋ ਭੈਣ ਨੂੰ ਲੈ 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 ਭੈਣ ਦੇ ਨਾ ਪਾਣੀ ਪਵੇ ਨਾ
ਹਾਂਜੀ ਵੀਰੇ। ਲੈ ਬਾਈ ਕਹਿੰਦਾ ਮੀਟਰ ਬਹੁਤ ਵਧੀਆ ਮੀਟਰ ਬਾਈ ਆਹੀ ਆਉਂਦਾ ਸੋਨਾਲੀਕਾ ਸ਼ੁਰੂ ਤੇ। ਇਹੀ ਮੀਟਰ ਆਉਂਦਾ ਸੋਨਾਲੀਕਾ ਸ਼ੁਰੂ ਚ, ਹਾਂ।
ਫਿਰ ਇਹਨਾਂ ਨੇ ਜਾਣੀ ਕਿ ਇਹਨਾਂ ਨੇ ਤਿੰਨ ਸਿਲੰਡਰ ਕੱਢ ਦਿੱਤੇ ਮੇਰੇ।
ਬਾਕੀ ਬਾਈ ਇਹਨਾਂ ਕੋਲ ਹੋਰ ਵੀ ਸਾਰੇ ਮਾਡਲ DI 35 750 60, ਠੀਕ ਹੈ, ਜਿੰਨੇ ਵੀ ਮਾਡਲ ਨੇ ਸੋਨਾਲੀਕਾ ਦੇ ਸਾਰੇ ਹੀ ਖੜੇ ਨੇ ਇਹਨਾਂ ਕੋਲ। ਕੋਈ ਵੀ ਮਾਡਲ ਲੈਣਾ ਹੋਵੇ ਤਾਂ ਬਾਈ ਇਹਨਾਂ ਨਾਲ ਕੰਟੈਕਟ ਕਰ ਸਕਦਾ। ਆਪਣੇ ਬਿਲਕੁਲ ਨਾਲੇ ਏਜੰਸੀ ਇਹਨਾਂ ਦੀ, ਕੰਧ ਨਾਲ ਕੰਧ। ਇੱਕ।